ਤੇ, ਜਿਹੜਾ ਕਿ ਹੁਸੈਨੀ ਵਾਲੇ ਦਾ ਰੇਲਵੇ ਸਟੇਸ਼ਨ ਹੁਣ ਤਾਂ ਬੰਦ ਹੋ ਗਿਆ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਸਭ ਚੀਜ਼ਾਂ ਬੰਦ ਕਰ ਦਿੱਤੀਆਂ। ਇਹਦੇ ਪਿੱਛੇ ਕਿੰਨਾ ਵਧੀਆ ਸਤਲੁਜ ਦਰਿਆ ਲੱਗਦਾ। ਇਹ ਐਦਾਂ ਲੱਗਦਾ ਜਿਵੇਂ ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਨਹੀਂ ਮਿੰਨੀ ਗੋਆ, ਜੇ ਤੁਸੀਂ ਉਹ ਵੀ ਨਹੀਂ ਵੀਡੀਓ ਵੇਖੀ, ਉਹਦਾ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਐਦਾਂ ਲੱਗਦਾ ਵੀ ਜਿਵੇਂ ਕੋਈ ਬਹੁਤ ਵਧੀਆ ਲੇਕ ਦੇ ਵਿੱਚ ਆ ਗਏ ਆਪਾਂ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਕਿਵੇਂ ਹੋ, ਆਨੰਦ ਮਾਰ ਰਹੇ ਹੋ ਫਿਰ ਠੰਡ ਦਾ? ਠੰਡ ਨੇ ਐਤਕੀ ਬੜੇ ਕੜਾਕੇ ਕੱਢੇ ਪਏ ਨੇ। ਤੇ ਅੱਜ ਆਪਾਂ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਆਪਣਾ ਪੰਜਾਬ, ਯਾਨੀ ਕਿ ਮੇਰਾ ਪੰਜਾਬ, ਜਿਵੇਂ ਆਪਾਂ ਸਕੂਲ ਦੇ ਵਿੱਚ ਲਿਖਦੇ ਹੁੰਦੇ ਸੀ ਨਾ ਮੇਰਾ ਸਕੂਲ, ਅੱਜ ਆਪਾਂ ਤੁਹਾਨੂੰ ਆਪਣਾ ਪੰਜਾਬ ਘੁਮਾਉਣ ਜਾ ਰਹੇ। ਜਿਹੜੇ ਪੰਜਾਬ ਦੇ ਪਿੰਡ ਨੇ, ਸਰਹੱਦੀ ਇਲਾਕੇ, ਜਿਹੜੇ ਕਿ ਬਾਰਡਰ ਦੇ ਨੇੜੇ ਨੇੜੇ ਦੇ ਇਲਾਕੇ ਨੇ, ਆਪਾਂ ਤੁਹਾਨੂੰ ਉਹ ਵਿਖਾਉਣ ਜਾ ਰਹੇ, ਉਹ ਪਿੰਡ ਵਿਖਾਉਣ ਜਾ ਤੁਹਾਨੂੰ ਇੱਕ ਚੀਜ਼ ਹੋਰ ਵਿਖਾਵਾਂਗੇ ਜਿੱਥੇ ਬੰਬੂ ਕਾਟ ਦੀ ਸ਼ੂਟਿੰਗ ਹੋਈ ਸੀ। ਇੱਕ ਤਾਂ ਕਮਲ ਵਾਲੀ ਸ਼ੂਟਿੰਗ ਹੋਈ ਸੀ, ਉਹਦਾ ਵਲੌਗ ਮੈਂ ਪਾਇਆ ਸੀ, ਜੇ ਤੁਸੀਂ ਉਹ ਨਹੀਂ ਵੇਖਿਆ ਤਾਂ ਵੀਡੀਓ ਦੇ ਥੱਲੇ ਤੁਹਾਨੂੰ ਉਹਦਾ ਲਿੰਕ ਮਿਲ ਜਾਏਗਾ, ਉਹਨੂੰ ਜਾ ਕੇ ਵੇਖ ਲਿਆ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਹੋਰ ਹਵੇਲੀ ਵਿਖਾਵਾਂਗੇ ਜਿੱਥੇ ਇੱਕ ਦਾ ਜਿਹੜੇ ਬੰਬੂ ਕਾਟ ਫਿਲਮ ਦੇ ਵਿੱਚ ਜਿਹੜਾ ਐਮੀ ਵਿਰਕ ਦਾ ਘਰ ਸੀਗਾ, ਉਹ ਆਪਾਂ ਤੁਹਾਨੂੰ ਹਵੇਲੀ ਵਿਖਾਵਾਂਗੇ। ਉਹ ਬੜੀ ਸ਼ਾਨਦਾਰ ਹਵੇਲੀ। ਬਸ ਰਜਾਈਆਂ 'ਚ ਬਹਿ ਕੇ ਤੁਸੀਂ ਟੌਰ ਨਾਲ ਵੇਖੋ ਤੇ ਇਸ ਵੀਡੀਓ ਨੂੰ ਲਾਈਕ ਕਰ ਦਿਆ ਜੇ ਸੋਹਣੇ ਨੇ। ਇਹ ਖਾਸ ਕਰਕੇ ਪੰਜਾਬ ਦੇ ਵਿੱਚ ਉਦੋਂ ਘੁੰਮਣਾ ਚਾਹੀਦਾ ਜਦੋਂ ਵਿੰਟਰ ਹੋਵੇ। ਜਾਣੀ ਮਿੱਤਰੋ, ਐਤਕੀ ਆਪਣੇ ਨਾਲ ਇਹ ਆਪਣਾ ਫਾਦਰ ਸਾਹਿਬ ਇਹ ਖੜੇ ਜੇ। ਪਹੁੰਚ ਗਏ ਜੀ ਹੁਸੈਨੀ ਵਾਲਾ ਪਿੰਡ। ਜਿਹੜਾ hussainiwala border ਹੈ, ਉਹ ਹੁਸੈਨੀ ਵਾਲੇ ਪਿੰਡ ਦੇ ਨਾਮ ਦੇ ਨਾਲ ਹੀ ਰਜਿਸਟਰਡ ਹੈ, ਉਹਨੂੰ hussainiwala border ਵੀ ਕਹਿ ਦਿੰਦੇ। ਤੇ hussainiwala border ਦਾ ਨਾਂ ਕਿਉਂ ਪਿਆ? ਕਿਉਂਕਿ ਇੱਕ ਹਸ- ਹੁਸੈਨਪੁਰ ਸੀਗਾ, ਇੱਕ ਉਹ ਮੁਸਲਮਾਨ ਸੀਗਾ ਤੇ ਉਹ ਲੜਾਈ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ, ਤੇ ਇਸ ਕਰਕੇ ਇਸ ਪਿੰਡ ਦਾ ਨਾਮ ਹੁਸੈਨੀ ਵਾਲਾ ਪੈ ਗਿਆ ਤੇ ਹੁਸੈਨੀ ਵਾਲਾ ਹੀ ਬਾਰਡਰ ਨੂੰ ਕਹਿਣ ਲੱਗੇ। ਤੇ ਅੱਜ ਧੁੱਪ ਬੜੀ ਕਰਾਰੀ ਲੱਗੀ ਜੇ, ਜਿੰਨੇ ਮੋਟੇ ਕੱਪੜੇ ਪਾਏ ਸੀਗੇ ਉਹਨੇ ਉਹਨੇ ਲਵਾ ਦਿੱਤੇ। ਤੇ ਆਹ ਰਸਤੇ ਵਿੱਚ ਆ ਇੱਕ ਆਪਾਂ ਨੂੰ ਬਾਈ ਮਿਲਿਆ ਜਿਹੜਾ ਆਪਦੀਆਂ ਮੱਝਾਂ ਚਰਾਉਂਦਾ ਪਿਆ, ਤੇ ਇਹਦੇ ਤੋਂ ਪੁੱਛਿਆ ਸੀ ਵੀ ਆਪਾਂ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਤੇ ਆ ਇਹਦੀਆਂ ਮੱਝਾਂ ਨੇ, ਇਹ ਮੱਝਾਂ ਚਰਾਉਣ ਡਿਆ ਜੇ। ਆ ਜਿਹੜਾ ਤੁਸੀਂ ਸਾਹਮਣੇ ਦਰਿਆ ਵੇਖਦੇ ਪਏ ਜੇ, ਇਹ ਹੈਗਾ ਜੀ ਸਤਲੁਜ। ਤੇ ਪਿਛਲੇ ਦਿਨਾਂ ਦੇ ਵਿੱਚ ਇਹਦੇ 'ਚ ਪਾਣੀ ਇੰਨਾ ਜ਼ਿਆਦਾ ਸੀ ਕਿ ਜਿਹੜੇ ਸਾਰੇ ਮਤਲਬ ਕਿ ਇਸ ਦਰਿਆ ਦੇ ਨਾਲ ਦੇ ਨਾਲ ਦੇ ਪਿੰਡ ਸੀਗੇ, ਉਹਨੇ ਸਾਰੇ ਰੋੜ ਦਿੱਤੇ ਸੀਗੇ। ਤਾਂ ਪਿਛਲੇ ਦਿਨਾਂ ਤੁਹਾਨੂੰ ਪਤਾ ਹੈ ਪਾਣੀ ਬਹੁਤ ਸੀਗਾ। ਤੇ ਆਹ ਦੇਖੋ, ਆਹ ਜਿੰਨਾ ਟੁੱਟਾ ਹੋਇਆ ਇਹ ਉਦੋਂ ਦਾ ਹੀ ਟੁੱਟਿਆ ਸੀਗਾ, ਤੇ ਆਹ ਬੰਨ ਵੀ ਇੱਥੇ ਵੀ ਟੁੱਟਾ ਹੋਇਆ। ਤੇ ਆਹ ਥੋੜੇ ਬਹੁਤੇ ਉਹਨਾਂ ਨੇ ਪੱਥਰ ਪੁੱਥਰ ਲਾਏ ਸੀਗੇ ਇਹਨੂੰ ਬੰਨ ਨੂੰ ਬੰਨਣ ਵਾਸਤੇ, ਤੇ ਪਰ ਫਿਰ ਵੀ ਪਾਣੀ ਬਹੁਤ ਜ਼ਿਆਦਾ ਹੀ ਟੁੱਟ ਗਿਆ ਸੀ। ਉਹਨੇ ਝੌਂਪੜੀ ਬਣਾਈ, ਇੱਥੇ ਰਹਿੰਦੇ ਵੀ ਨੇ। ਤੇ ਬਾਕੀ ਤੁਸੀਂ ਆਹ ਵਿਊ ਚੈੱਕ ਕਰੋ ਕਿੰਨਾ ਵਧੀਆ ਇੱਧਰ। ਹੁਣ ਤਾਂ ਪਾਣੀ ਦਾ ਲੈਵਲ ਘੱਟ ਗਿਆ, ਇਸ ਕਰਕੇ ਪਾਣੀ ਘੱਟ ਹੀ, ਨਹੀਂ ਤਾਂ ਪਹਿਲੇ ਦਿਨਾਂ 'ਚ ਇੱਥੇ ਪਾਣੀ ਬਹੁਤ ਸੀਗਾ। ਤੇ ਮੈਂ ਤੁਹਾਨੂੰ ਕਿਸ਼ਤੀ ਵਿਖਾਉਣਾ ਵੀ ਇੱਥੇ ਬੋਟਿੰਗ ਵੀ ਕਰਦੇ ਆ। ਸਾਹਮਣੇ ਜਿਹੜੀ ਆ ਦੇਖ ਰਹੇ ਆ ਨਾ, ਇਹ ਕਿਸ਼ਤੀ ਜੇ। ਆ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਜੇ, ਇਹ ਹੈਗਾ ਜੇ ਆਪਣਾ ਸਤਲੁਜ ਦਰਿਆ।
ਜਿਹੜਾ ਕਿ ਮੈਂ ਵੀਡੀਓ ਦੇ ਵਿੱਚ, ਪਹਿਲੀਆਂ ਵੀਡੀਓ ਵਿੱਚ ਕਈ ਵਾਰ ਦੱਸਿਆ ਵੀ ਜਿਹੜਾ ਸਤਲੁਜ ਹੈ ਹਨਾ, ਉਹ ਹਰੀਕੇ ਹੈਡ ਤੋਂ ਮੈਨੇਜ ਕਰਦੇ, ਉੱਥੋਂ ਦਾ ਪਾਣੀ ਘੱਟ ਵੱਧ ਕਰਦੇ, ਤੇ ਉਹ ਉਹ ਵੀ ਆਪਾਂ ਵੀਡੀਓ ਬਣਾਈ ਸੀਗੀ। ਤੇ ਆਪਾਂ ਹੁਣ ਇਹ ਜਿਹੜਾ ਸਤਲੁਜ ਦਰਿਆ ਇਹ ਸਿੱਧਾ ਪਾਕਿਸਤਾਨ ਵਿੱਚ ਚੱਲ ਜਾਂਦਾ, ਕਿਉਂਕਿ ਜਿਹੜਾ ਸਤਲੁਜ ਦਰਿਆ ਹੈ ਇਹ ਤਿੰਨ ਚਾਰ ਵਾਰੀ ਪਾਕਿਸਤਾਨ ਦੇ ਵਿੱਚ ਜਾਂਦਾ ਹੈ, ਫਿਰ ਹਿੰਦੁਸਤਾਨ 'ਚ ਆ ਜਾਂਦਾ, ਪਾਕਿਸਤਾਨ 'ਚ ਜਾਂਦਾ, ਹਿੰਦੁਸਤਾਨ ਵਿੱਚ ਜਾਂਦਾ, ਯਾਨੀ ਕਿ ਵਲਾਵੇਂ ਖਾਂਦਾ, ਕਦੀ ਪਾਕਿਸਤਾਨ 'ਚ ਕਦੀ ਹਿੰਦੁਸਤਾਨ 'ਚ। ਇੱਦਾਂ ਲੱਗਦਾ ਨਾ ਜਿਵੇਂ ਆਪਾਂ ਜੰਗਲਾਂ ਦੇ ਵਿੱਚ ਆ ਗਏ। ਅਸਲ ਆਪਣਾ ਜਿਹੜਾ ਪੁਰਾਣਾ ਪੰਜਾਬ ਉਹ ਇਦਾਂ ਦਾ ਹੀ ਹੁੰਦਾ ਸੀਗਾ। ਕੁਛ ਹੈਗੀਆਂ ਚੀਜ਼ਾਂ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਪੁਰਾਣੀਆਂ ਪਈਆਂ ਨੇ, ਤੇ ਉਹਨਾਂ 'ਚੋਂ ਇੱਕ ਆਹ ਚੀਜ਼ ਹੈ ਜਿਹੜੀ ਲੱਗਦੀ ਪਈ ਵੀ ਆਪਾਂ ਸੱਚੀ ਪੰਜਾਬ 'ਚ ਰਹਿੰਦੇ ਹਾਂ। ਆਹ ਜਿਹੜੇ ਤੁਸੀਂ ਪੱਥਰ ਦੇਖ ਰਹੇ ਜੇ ਨਾ, ਇਹ ਨੋਚਾਂ ਬੰਨੀਆਂ ਨੇ, ਤੇ ਕਿਉਂਕਿ ਇਹਨਾਂ ਨਾਲ ਜਿਹੜਾ ਬੰਨ ਹੈ ਉਹ ਟੁੱਟਦਾ ਨਹੀਂ ਪੱਥਰਾਂ ਨਾਲ। ਤੇ ਹੁਣ ਮੈਂ ਇਹਦੇ ਉੱਤੇ ਚੱਲਿਆ ਜੀ, ਤੇ ਕੋਲ ਜੇ ਜਾ ਕੇ ਉਹ ਤੇ ਦੇਖਣੇ ਵੀ ਕਿਵੇਂ ਦਾ। ਆ ਦੇਖੋ ਕਿੰਨਾ ਘੈਂਟ ਲੱਗਦਾ ਪਿਆ, ਕਿਉਂਕਿ ਯਾਰ ਪੰਜਾਬ ਦੇ ਵਿੱਚ ਘੁੰਮਣ ਲਾਇਕ ਬਹੁਤ ਚੀਜ਼ਾਂ ਨੇ, ਬੜੀਆਂ ਜ਼ਿਆਦੀਆਂ ਚੀਜ਼ਾਂ ਨੇ ਜਿਹੜੀਆਂ ਘੁੰਮ ਇਹ ਆਪਾਂ ਘੁੰਮਦੇ ਨੇ ਤੇ ਬਾਹਰਲੀਆਂ ਸਟੇਟਾਂ 'ਚ ਜਾਂਦੇ ਹਾਂ। ਤੇ ਆ ਪੱਥਰ ਥੋੜ੍ਹੇ ਖਿਸਕਦੇ ਜਿਹੇ ਲੱਗਦੇ, ਇਸ ਕਰਕੇ ਮੈਂ ਇੱਥੇ ਹੀ। ਤੇ ਆਹ ਤੁਸੀਂ ਦੇਖੋ, ਆਹ ਪਾਣੀ ਚੈੱਕ ਕਰੋ, ਹੁਣ ਤਾਂ ਥੋੜ੍ਹਾ ਗੰਦਾ। ਤਾਂ ਸਾਰੇ ਜਿਹੜੀ ਪੱਥਰਾਂ ਨਾਲ ਤੁਸੀਂ ਦੇਖ ਰਹੇ, ਸਾਰੇ ਪੱਥਰਾਂ ਨਾਲ ਨੋਚਾਂ ਲਾਈਆਂ ਹੋਈਆਂ। ਜਦੋਂ ਯਾਨੀ ਕਿ ਪਾਣੀ ਜ਼ੋਰ ਨਾਲ ਉਧਰਲੀ ਸਾਈਡੋਂ ਉਧਰਲੀ ਸਾਈਡੋਂ ਆਉਂਦਾ ਤੇ ਜ਼ੋਰ ਨਾਲ ਇਸ ਬੰਨ ਨਾਲ ਵੱਜਦਾ, ਤੇ ਇਸ ਕਰਕੇ ਬੰਨ ਵੀ ਆ ਦੇਖੋ ਟੁੱਟਿਆ ਹੋਇਆ। ਤੇ ਤਦ ਕਰਕੇ ਬੰਨ ਦੇ ਜਦੋਂ ਜਿੱਥੋਂ ਢੰਨ ਪੈਂਦੀ, ਪਾਣੀ ਵੱਜਦਾ ਜ਼ੋਰ ਨਾਲ, ਤਦ ਕਰਕੇ ਉੱਥੇ ਉੱਥੇ ਪੱਥਰ ਲਾਏ ਹੋਏ ਨੇ। ਤੇ ਬਾਕੀ ਤਾਂ ਉਹ ਪਰਾਂ ਪਰਾਂ ਵੀ ਦਰਿਆ ਵਗਦਾ ਪਿਆ, ਤੇ ਜ਼ਿਆਦਾ ਹੁਣ ਪਾਣੀ ਨਹੀਂ ਹੈਗਾ। ਆ ਜੇ ਪਹਾੜੀ ਕਿੱਕਰ, ਇਹਦੇ ਕੰਡੇ ਇਹਦੇ ਕੰਡੇ ਬੜੇ ਤਿੱਖੇ ਹੁੰਦੇ ਹਨਾ। ਮੈਂ ਬੁਲਟ ਬੜੇ ਧਿਆਨ ਨਾਲ ਚਲਾਉਂਦਾ, ਕਿਉਂਕਿ ਹੁਣ ਪੈਂਚਰ ਹੋ ਗਿਆ ਤਾਂ ਬੜਾ ਕੰਮ ਖਰਾਬ ਹੋ ਜਾਣਾ। ਤੇ ਘੱਟਾ ਵੀ ਬਹੁਤ ਬੰਨ ਦੇ ਉੱਤੇ ਆ, ਵੇਖੋ ਕਿੰਨਾ ਘੱਟਾ ਆਪਣੇ ਬੁਲਟ ਤੇ ਪੈ ਗਿਆ। ਤੇ ਇੱਧਰ ਤੁਸੀਂ ਦੇਖੋ, ਸਿਰਫ ਥੋੜ੍ਹੀ ਜਿਹੀ ਜਗ੍ਹਾ ਹੈ ਬਾਹਰ ਨਿਕਲਣ ਵਾਸਤੇ, ਬਾਕੀ ਜਿਹੜੇ ਆਸੇ-ਪਾਸੇ ਜਿਹੜੇ ਦਰਖਤ ਹੈ ਉਹਨਾਂ ਸਾਰਾ ਹੀ ਰਾਹ ਘੇਰਿਆ ਪਿਆ। ਇੱਦਾਂ ਲੱਗਦਾ ਨਾ ਜਿਵੇਂ ਆਪਾਂ ਜੰਗਲਾਂ ਦੇ ਵਿੱਚ ਆ ਗਏ। ਅਸਲ ਆਪਣਾ ਜਿਹੜਾ ਪੁਰਾਣਾ ਪੰਜਾਬ ਉਹ ਇਦਾਂ ਦਾ ਹੀ ਹੁੰਦਾ ਸੀਗਾ। ਕੁਛ ਹੈਗੀਆਂ ਚੀਜ਼ਾਂ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਪੁਰਾਣੀਆਂ ਪਈਆਂ ਨੇ, ਤੇ ਉਹਨਾਂ 'ਚੋਂ ਇੱਕ ਆਹ ਚੀਜ਼ ਹੈ ਜਿਹੜੀ ਲੱਗਦੀ ਪਈ ਵੀ ਆਪਾਂ ਸੱਚੀ ਪੰਜਾਬ 'ਚ ਰਹਿੰਦੇ ਹਾਂ। ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਆ ਗਏ ਜੇ ਆ ਸਾਹਮਣੇ ਰੇਲਵੇ ਸਟੇਸ਼ਨ ਤੇ, ਜਿਹੜਾ ਕਿ hussainiwala ਦਾ ਰੇਲਵੇ ਸਟੇਸ਼ਨ ਹੁਣ ਤਾਂ ਬੰਦ ਹੋ ਗਿਆ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਸਭ ਚੀਜ਼ਾਂ ਬੰਦ ਕਰ ਦਿੱਤੀਆਂ। ਇਸ ਸਟੇਸ਼ਨ ਤੋਂ ਚੱਲਦੀ ਹੁੰਦੀ ਸੀਗੀ ਪੰਜਾਬ ਮੇਲ, ਜਿਹੜੀ ਪੰਜਾਬ ਮੇਲ ਤੋਂ ਅੱਜ ਵੀ ਚੱਲਦੀ, ਪਰ ਉਹ ਹੁਣ ਪਾਕਿਸਤਾਨ ਨਹੀਂ ਜਾਂਦੀ। ਉਸ ਟਾਈਮ ਤੇ ਪੰਜਾਬ ਮੇਲ ਵੀ ਇੱਥੋਂ ਚੱਲਦੀ ਹੁੰਦੀ ਸੀਗੀ। ਤੇ ਇੱਕ ਇੱਕ ਸਟੇਸ਼ਨ ਇਹ ਵਾ ਤੇ ਇੱਕ ਸਟੇਸ਼ਨ ਉਧਰ ਦੂਸਰਾ ਬਾਰਡਰ ਦੇ ਨਾਲ ਵੀ ਸੀਗਾ। ਤੇ ਆਪਾਂ ਹੁਣ ਇਹਦੇ ਅੰਦਰ ਵੀ ਜਾ ਕੇ ਅੰਦਰ ਵੀ ਦੇਖਦੇ ਹਾਂ ਵੀ ਕੀ ਸਿਸਟਮ ਹੈ। ਇਹ ਸਟੇਸ਼ਨ ਤੇ ਇੱਕ ਇੱਥੇ ਵੀ ਟ੍ਰੇਨ ਰੁਕਦੀ ਹੁੰਦੀ ਸੀਗੀ। ਤੇ ਜਿਹੜਾ ਇੱਕ hussainiwala border, ਜਿੱਥੇ ਭਗਤ ਸਿੰਘ ਉਹਨਾਂ ਦੀ ਸਮਾਧ, ਉੱਥੇ ਵੀ ਸਟੇਸ਼ਨ ਇਵੇਂ ਦਾ ਹੀ ਬਣਿਆ ਸੀਗਾ, ਉੱਥੇ ਵੀ ਟ੍ਰੇਨ ਰੁਕਦੀ ਹੁੰਦੀ ਸੀਗੀ। ਤੇ ਆ ਜਿਹੜਾ ਮੇਨ ਐਂਟਰੀ ਇੱਧਰ ਦੀ ਟ੍ਰੇਨ ਆਉਂਦੀ ਹੁੰਦੀ ਸੀਗੀ, ਤੇ ਸਾਈਡ ਤੇ ਇਹਦੇ ਬਣੇ ਹੋਏ ਆ ਜਿਹੜੇ ਆ ਦੋ ਵੱਡੇ ਵੱਡੇ ਦੋ ਪਿੱਲਰ ਦੇਖ ਰਹੇ, ਇਹਨਾਂ 'ਚ ਬਣੇ ਹੋਏ ਸੀਗੇ ਰੂਮ ਟਿਕਟਾਂ ਟੁਕਟਾਂ ਕੱਟਣ ਵਾਸਤੇ। ਤੇ ਇੱਧਰ ਰਹਿ ਜਾਂਦਾ ਵਾ ਬ੍ਰਿਜ, ਜਿਹੜਾ ਕਿ ਸਤਲੁਜ ਉਹ ਸਾਹਮਣੇ ਆ ਜਿਹੜਾ ਤੁਸੀਂ ਬ੍ਰਿਜ ਦੇਖ ਰਹੇ, ਇਹ ਬਾਰਡਰ ਵਾਲਾ ਏਰੀਆ। ਇਸ ਇਸ ਜਿਹੜਾ ਇਹ ਜਿਹੜਾ ਬ੍ਰਿਜ ਇਹ ਸਿੱਧਾ ਬਾਰਡਰ ਨੂੰ ਚਲਾ ਜਾਂਦਾ। ਤੇ ਜਿਹੜਾ ਤੁਸੀਂ ਆਹ ਪਿੱਲਰ, ਤੁਸੀਂ ਮੋਟੇ ਮੋਟੇ ਪਿੱਲਰ ਦੇਖਦੇ ਪਏ ਜੇ ਨਾ, ਇਹ ਆਹ ਜਿਹੜੇ ਆਹ ਜਿਹੜੇ ਉਹ ਸਿੱਧਾ ਇਹ ਇਹਦੇ ਇੱਥੇ ਰੇਲਵੇ ਟਰੈਕ ਵਿਛਾਇਆ ਸੀਗਾ ਤੇ ਇੱਥੇ ਦੀ ਰੇ- ਗੱਡੀ ਜਾਂਦੀ ਹੁੰਦੀ ਸੀਗੀ ਗਾਂਹ ਪਾਰ, ਜਿਵੇਂ ਕਿ ਕਸੂਰ ਹੋ ਗਿਆ ਵੀ ਸਿੱਧੀ ਇਹ ਜਿਹੜੀ ਇਹ ਸੜਕ ਸਿੱਧੀ ਕਸੂਰ ਨੂੰ ਜਾਂਦੀ, ਲਾਹੌਰ ਦੇ ਵਿੱਚ ਜਿਹੜਾ ਕਸੂਰ ਸ਼ਹਿਰ ਉੱਥੇ ਜਾਂਦੀ ਹੈ। ਤੇ ਆ ਜਿਹੜਾ ਸਾਹਮਣੇ ਜਿਹੜਾ ਬ੍ਰਿਜ ਤੁਸੀਂ ਦੇਖ ਰਹੇ, ਇਹ ਕਸੂਰ ਰੋਡ ਹੈ, ਇਹਨੂੰ ਕਸੂਰ ਫਿਰੋਜ਼ਪੁਰ ਰੋਡ ਕਹਿੰਦੇ ਆ। ਨੈੱਟ ਤੇ ਤੁਸੀਂ ਸਰਚ ਕਰੋਗੇ ਤਾਂ ਆ ਜਾਂਦਾ ਵਾ। ਤੇ ਆਪਾਂ ਹੁਣ ਇਹਦੇ ਅੰਦਰ ਜਾਵਾਂਗੇ ਤੇ ਫਿਲਹਾਲ ਆਪਾਂ ਪਹਿਲਾਂ ਜਾਂਦੇ ਹਾਂ ਇਹਦੇ ਉੱਪਰ, ਉੱਪਰ ਵੀ ਜਾਂਦੇ ਵਾ, ਉੱਪਰ ਜਾ ਕੇ ਆਪਾਂ ਦੇਖਦੇ ਹੁਸੈਨੀ ਵਾਲੇ ਦਾ। ਤੇ ਆ ਪੌੜੀਆਂ ਜੇ, ਪੌੜੀਆਂ ਤੇ ਚੜ੍ਹ ਕੇ ਆਪਾਂ ਤਾਂ ਵੀ ਜਾਵਾਂਗੇ ਤੇ ਦੇਖਦੇ ਹਾਂ ਵੀ ਤਾਂ ਕੀ ਹੈਗਾ ਦੇਖਣ ਲਈ, ਕਿਉਂਕਿ ਜਿਹੜਾ ਆਪਣਾ ਇਤਿਹਾਸ ਹੈ ਪਾ- ਭਾਰਤ ਤੇ ਪਾਕਿਸਤਾਨ ਦਾ, ਉਹ ਬੜਾ ਇਹ ਇੰਟਰਸਟਿੰਗ ਹੈ, ਹਨਾ। ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਆਪਣੇ ਦੇਸ਼ ਦੀ ਵੰਡ ਹੋਈ ਤੇ ਜਿਹੜਾ ਪੰਜਾਬ ਦਾ ਸੱਠ ਪਰਸੈਂਟ ਹਿੱਸਾ ਉਹ ਪਾਕਿਸਤਾਨ ਦੇ ਵਿੱਚ ਚਲਾ ਚਲਾ ਗਿਆ। ਤੇ ਜਿਹੜਾ ਇੱਕ ਮੇਨ ਬੰਦਾ ਸੀਗਾ, ਜਿਹੜਾ ਸੀ ਸਿਰਲ ਰੈਡਕਲੀਫ, ਹੈਗਾ ਤਾਂ ਉਹ ਇੰਗਲੈਂਡ ਦਾ ਸੀਗਾ, ਪਰ ਉਹਨੇ ਆਪਣੇ ਭਾਰਤ ਤੇ ਪਾਕਿਸਤਾਨ ਦੀ ਵੰਡ ਕੀਤੀ ਸੀਗੀ। ਤੇ ਤੁਸੀਂ ਚੈੱਕ ਕਰੋ, ਆਹ ਮੈਨੂੰ ਲੱਗਦਾ ਜਿਹੜਾ ਟਾਵਰ ਏ, ਇਹ ਜਿਹੜਾ ਬੀ ਐਸ ਐਫ ਨੇ ਆਪਦੇ ਵਾਸਤੇ ਲਾਇਆ ਹੋਣਾ। ਤੇ ਆਪਾਂ ਫਿਲਹਾਲ ਉੱਤੇ ਆ ਗਏ ਤੇ ਆਹ ਤੁਸੀਂ ਦੇਖੋ ਕੰਸਟਰਕਸ਼ਨ ਦੇਖੋ ਕਿੰਨੀ ਵਧੀਆ ਕੀਤੀ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤਾਂ ਸਟੇ ਰੇਲਵੇ ਸਟੇਸ਼ਨ ਚੱਲਦਾ ਸੀਗਾ ਤੇ ਅੱਜ ਤੱਕ ਦੇਖੋ ਇਹ ਇੱਟਾਂ ਬਿਨਾਂ ਪਲਸਤਰ ਤੋਂ ਕਿਵੇਂ ਖੜੀਆਂ ਏ, ਕੋਈ ਵੀ ਇਹਦੇ ਵਿੱਚ ਪਿੱਲੀ ਇੱਟ ਨਹੀਂ ਹੈਗੀ। ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿਵੇਂ ਖੜਕਦੀ ਪੂਰੀ ਇੱਟ। ਤੇ ਬਾਕੀ ਆਹ ਜਿਹੜੇ ਪਤਾ ਨਹੀਂ ਸ਼ਾਇਦ ਜਿੱਦਾਂ ਇਹਦੀ ਡੈਕੋਰੇਸ਼ਨ ਵਾਸਤੇ ਬਣਾਏ ਹੋਣ। ਤੇ ਆਹ ਇਹਦੇ ਵਿੱਚ ਹੈਗੇ ਆ ਕਮਰੇ। ਹੁਣ ਆਪਾਂ ਇੱਧਰ ਵੀ ਜਾ ਕੇ ਦੇਖਦੇ ਤਾਂ ਤਾਂ ਹੁਣ ਹੀ ਲਾਈ, ਕਿਉਂਕਿ ਇੱਥੇ ਜ਼ਿਆਦਾ ਟੂਰਿਜ਼ਮ ਆਉਂਦੇ ਆ ਨਾ, ਕੋਈ ਆਉਂਦਾ ਵਾ, ਜ਼ਿਆਦਾ ਜ਼ਿਆਦਾ ਨਹੀਂ ਆਉਂਦੇ। ਤੇ ਇਸ ਕਰਕੇ ਉਹਨਾਂ ਦੇ ਡਿੱਗਣ ਤੋਂ ਆ ਜਿਹੜੀ ਐਸ ਐਸ ਦੀ ਉਹਨਾਂ ਜਿਹੜੀ ਆ ਐਂਗਲ ਉਹ ਲਾ ਦਿੱਤੀ। ਪੁਰਾਣੇ ਜ਼ਮਾਨੇ ਵਾਲਾ ਲੋਹੇ ਦਾ ਬੂਹਾ ਦੇਖੋ, ਆ ਦੇਖੋ ਨਟ ਦੇਖੋ ਕਿੰਨੇ ਲੱਗੇ ਹੋਏ ਤੇ ਆ ਦੇਖੋ ਕਬਜ਼ਾ ਕਿੰਨਾ ਮੋਟਾ ਲੱਗਾ, ਆਪਾਂ ਇੱਥੇ ਕਬਜ਼ਾ ਕਰਨਾ। ਤੇ ਆ ਸਾਹਮਣੇ ਤਾਂ ਉੱਪਰ ਛੱਤ ਤੇ ਜਾਂਦੀ ਵਾ, ਸ਼ਤੀਰੀਆਂ ਲਈ ਛੱਤ ਪਾਈ ਹੋਈ ਤੇ ਉੱਤੇ ਦਾ ਯਾਰ ਸ਼ਾਇਦ, ਤੇ ਆਹ ਨੀਚੇ ਨੂੰ ਜਾਂਦੀ, ਇਹ ਹੈ ਨੀਚੇ ਹਨਾ। ਪੌੜੀ ਦੇਖੋ ਕਿੰਨੀ ਘੈਂਟ ਦਿੱਤੀ ਹੋਈ, ਲੋਹੇ ਦੀ ਪੌੜੀ ਹੈ ਨਾ ਰੇਲ ਵਾਲਿਆਂ ਨੇ, ਇੱਥੋਂ ਹੀ ਤਾਂ ਤੇ ਇੱਥੋਂ ਹੀ ਥੱਲੇ। ਤੇ ਦੂਸਰਾ ਵੀ ਆਪਾਂ ਚੈੱਕ ਕਰਦੇ ਹਾਂ, ਦੂਸਰਾ ਵੀ ਇਦਾਂ ਦਾ ਹੀ ਹੋਣਾ ਵਾ।
ਆਹ ਚੈੱਕ ਕਰੋ ਤੁਸੀਂ, ਆਹ ਉੱਪਰ ਛੱਤ ਹਲੇ ਉੱਦਾਂ ਹੀ ਖੜੀ ਹੈ ਨਾ ਛੱਤ ਵੀ, ਇੱਕ ਵੀ ਵਿੱਚੋਂ ਟਾਇਲ ਨਹੀਂ ਨਿਕਲੀ। ਪਤਾ ਨਹੀਂ ਯਾਰ ਕੀ ਇਹਦਾ ਚਲਾਇਆ ਸ਼ਾਇਦ ਸ਼ਾਇਦ ਜ਼ਿਆਦਾ ਤਾਂ ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਚੂਨਾ ਪੱਥਰ ਹੀ ਯੂਜ਼ ਹੁੰਦਾ ਵਾ, ਕਿਉਂਕਿ ਉਹ ਬਹੁਤ ਲੰਮੇ ਸਮੇਂ ਤੱਕ ਖੜਿਆ ਰਹਿੰਦਾ। ਤੇ ਇੱਟਾਂ ਦੇਖੋ, ਇੱਟਾਂ ਵੀ ਉੱਦਾਂ ਦੀਆਂ ਖੜੀਆਂ, ਹਾਂ ਥੋੜ੍ਹੀ ਬਹੁਤੀ ਆ ਦਿਸਦੀ ਪਈ ਆ, ਪਰ ਇੰਨੇ ਸਾਲ ਹੋਣ ਦੇ ਬਾਵਜੂਦ ਵੀ ਦੇਖੋ ਉੱਨੀ ਸੌ ਸੰਤਾਲੀ ਦੀ ਲੜਾਈ ਵੀ ਨਾ ਨਿਕਲ ਗਿਆ, ਇੱਧਰ ਬੰਬ ਵੀ ਡਿੱਗ ਸਕਦਾ ਤਾਂ ਵੀ ਬਚਿਆ ਰਿਹਾ। ਤੇ ਆਹ ਜਿਹੜੀਆਂ ਬਣਾਈਆਂ ਹੋਈਆਂ ਬਾਰੀਆਂ ਹਵਾ ਵਾਸਤੇ, ਤੇ ਆਹ ਥੱਲੇ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ, ਠੀਕ ਆ, ਜਿਹੜੇ ਥੱਲੇ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸਿਆ ਜਿੱਥੇ ਉਹ ਪਾਣੀ ਫੋਟੋਆਂ ਕਰਦੇ ਪਏ ਜਾਂ ਸ਼ੂਟਿੰਗ ਕਰਦੇ ਪਏ ਤੇ ਉੱਥੇ ਚੱਲ ਜਾਂਦਾ। ਜੀ ਮਿੱਤਰੋ, ਆਪਾਂ ਚੜ੍ਹ ਚੱਲੇ ਜੀ ਉੱਪਰ, ਇਹਦੇ ਉੱਪਰ ਜਾ ਕੇ ਦੇਖਣਾ, ਸ਼ਾਇਦ ਮਨਾ ਨਾ ਕਰਨ ਹਨਾ ਫੌਜੀ। ਜੀ ਫਿਲਹਾਲ ਮੈਂ ਚੋਰੀ ਆ ਗਿਆ, ਪਤਾ ਨਹੀਂ ਹੁਣ ਕੋਈ ਮਿਲਟਰੀ ਵਾਲਾ ਆ ਕੇ ਭਾਵੇਂ ਆਰਮੀ ਵਾਲਾ ਆ ਕੇ ਮੈਨੂੰ ਠੁੱਡੇ ਮਾਰੇ। ਆ ਪਿੱਲਰ ਪਾਏ ਹੋਏ, ਇੱਥੋਂ ਰੇਲਵੇ ਲਾਈਨ ਨਿਕਲਦੀ ਸੀਗੀ, ਉਹਨਾਂ ਦਾ ਟਰੈਕ ਬਣਾਇਆ ਸੀਗਾ। ਤੇ ਆ ਮੈਂ ਉੱਪਰ ਆ ਗਿਆ। ਉੱਪਰ ਦੇਖੋ ਇੱਕ ਆਹ ਚੀਜ਼ ਦੇਖੋ ਕਿੰਨੀ ਵਧੀਆ ਕੀਤੀ, ਕਿਉਂਕਿ ਆਪਣੇ ਹੁਣ ਪਰਨਾਲਾ ਪੈਪ ਨਾਲ ਛੱਡਦੇ, ਉਦੋਂ ਆ ਦੇਖੋ ਅਸੀਂ ਤਾਂ ਟੋਏ ਹੀ ਛੱਡੇ ਹੁਣ, ਕਿਉਂਕਿ ਆ ਜਿਹੜੀ ਉੱਚੀ ਹੈ ਤੇ ਸਾਈਡਾਂ ਤੋਂ ਨੀਵੀਂ ਹੈ, ਤੇ ਜਿਹੜਾ ਪਾਣੀ ਇਹਦੇ ਉੱਤੇ ਨਾ ਰੁਕੇ, ਸਾਈਡਾਂ ਤੇ ਨਿਕਲ ਜਾਵੇ ਥੱਲੇ ਨੂੰ। ਤੇ ਆਹ ਜਿਹੜਾ ਟਾਵਰ ਆ, ਟਾਵਰ ਤੇ ਪੁੱਛ ਕੇ ਚੜਾਂਗੇ। ਤੇ ਇੱਥੋਂ ਮਾਰੋ ਨਿਗਾਹ ਮਾੜੀ ਜਿਹੀ, ਝਾਤੀ ਮਾਰੋ, ਇੱਥੋਂ ਦਿਸਦਾ ਇਹ ਸਾਰਾ hussainiwala border ਤੇ ਆ ਜਿਹੜਾ ਸਤਲੁਜ ਦਰਿਆ। ਰੇਲਵੇ ਸਟੇਸ਼ਨ ਇਸ ਹਿਸਾਬ ਤੇ ਬਣਾਇਆ ਗਿਆ ਕਿਉਂਕਿ ਸਤਲੁਜ ਸਾਹਮਣੇ ਹੈਗਾ ਸਤਲੁਜ, ਕਿਉਂਕਿ ਜਦੋਂ ਫਲੱਡ ਆਉਂਦੇ ਵਾ ਹਨਾ, ਪਿੱਛੇ ਜਿਹੇ ਬਹੁਤ ਫਲੱਡ ਆਏ ਸੀਗੇ, ਤੇ ਉਸ ਕਰਕੇ ਜਿਹੜਾ ਇਸ ਰੇਲਵੇ ਸਟੇਸ਼ਨ ਨੂੰ ਕੋਈ ਨੁਕਸਾਨ ਨਾ ਹੋਵੇ ਤਦ ਕਰਕੇ ਇਹ ਬਹੁਤ ਉੱਚਾ ਰੱਖਿਆ ਗਿਆ। ਦੇਖੋ ਕਿਸੇ ਟਾਈਮ ਇੱਥੇ ਚੱਲਦੀ ਹੁੰਦੀ ਸੀਗੀ ਟ੍ਰੇਨ, ਤੇ ਹੁਣ ਤਾਂ ਗੱਟਾ ਪਾ ਦਿੱਤਾ। ਤੇ ਆਪਾਂ ਕਮਰੇ ਚੈੱਕ ਕਰਨੇ ਯਾਰ। ਇੱਕ ਆਹ ਦੇਖੋ, ਆਹ ਕਮਰਾ ਜਿਹੜਾ ਆ, ਇਹ ਪੁਰਾਣੇ ਜ਼ਮਾਨੇ ਵਾਲਾ ਦਰਵਾਜ਼ਾ ਲੱਗਾ। ਆਹ ਦੇਖੋ ਆਹ ਕੁੰਡੀ, ਹੁਣ ਤਾਂ ਐਵੇਂ ਦੀਆਂ ਕੁੰਡੀਆਂ ਆਉਂਦੀਆਂ ਨਹੀਂ, ਪਹਿਲਾਂ ਐਵੇਂ ਦੀਆਂ ਆਉਂਦੀਆਂ ਹੁੰਦੀਆਂ ਸੀ ਕੁੰਡੀਆਂ। ਤੇ ਆਹ ਉੱਪਰ ਆ ਗਾਡਰ ਦੇਖੋ। ਤੇ ਹੁਣ ਉਹਦੇ 'ਚ ਜਾ ਕੇ ਆਪਾਂ ਚੈੱਕ ਕਰਦੇ ਹਾਂ ਵੀ ਇੱਧਰ ਕੀ ਕੀ ਆ। ਹਾਂਜੀ, ਇੱਧਰ ਵੀ ਕੁਛ ਉੱਪਰ ਦਾ ਹੀ ਏ। ਆ ਲਓ, ਆਓ ਹੋ ਹੋ ਹੋ, ਬੜੀਆਂ ਚਮਚੜਿੱਕਾਂ ਬਹੁਤ ਜੀ, ਐਂ ਕੰਨਾਂ 'ਚ ਵੜ ਜਾਣ। ਤੇ ਇੱਥੇ ਯਾਰ ਸ਼ੂਟਿੰਗ ਦੀ ਚੱਲਦੀ ਪਈ। ਤੇ ਹਾਂ ਉੱਪਰ ਦੇਖੋ ਗਾਡਰ, ਗਾਡਰ ਬੜੇ ਮੋਟੇ ਮੋਟੇ ਪਾਏ ਨੇ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਆਹ ਇੱਟ ਦੇਖੋ, ਆਹ ਇੱਟ ਕਿੰਨੀ ਵਧੀਆ ਇੱਟ ਪਈ ਹੋਈ। ਤੇ ਅੱਜ ਕੱਲ੍ਹ ਦੇ ਤਾਂ ਭੱਠੇ ਵੀ ਇੱਦਾਂ ਦੀ ਇੱਟ ਨਵੀਂ ਨਹੀਂ ਤਿਆਰ ਕਰਦੇ। ਜੇ ਆਪਾਂ ਇੱਕ ਨੰਬਰ ਵੀ ਇੱਟ ਲੈਣੀ ਹੋਵੇ ਤਾਂ ਉਹ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦੀ। ਇੱਕ ਨੰਬਰ ਇੱਟ ਤੋਂ ਵੀ ਜ਼ਿਆਦਾ ਇਹ ਮਜ਼ਬੂਤ ਹੈ। ਤੇ ਕਿੰਨੇ ਸਾਲ ਹੋ ਗਏ ਇਹਨੂੰ ਇੱਦਾਂ ਹੀ ਖੜੀ ਹੋਈ। ਤੇ ਇੱਥੇ ਲਾਈਨ ਹੁੰਦੀ ਸੀਗੀ। ਆਹ ਕਰੋ ਚੈੱਕ, ਆਹ ਜੇ ਗੇਟ, ਇਹ ਸ਼ਾਇਦ ਇਹ ਉਦੋਂ ਉਹਦਾ ਵੇਖਾਂ ਮੈਂ।
ਹਾਂ, ਨਹੀਂ ਚੱਲਦਾ ਨਹੀਂ ਜੇ, ਉਦਾਂ ਹੀ ਜਾਮ ਹੋ ਗਿਆ। ਇਹ ਵੀ ਸੰਨ ਸੰਤਾਲੀ ਤੋਂ ਬਾਅਦ ਇੱਕ ਵਿਚਾਰਾ ਕਿਤੇ ਹਿੱਲਿਆ ਜੁੱਲਿਆ ਹੀ ਨਹੀਂ ਹੋਣਾ। ਉੱਤੇ ਨਾਮ ਲਿਖੇ ਹੋਏ ਸਾਰਿਆਂ ਨੇ ਆਪਦੇ ਆਪਦੇ, ਪੂਨਮ, ਪ੍ਰਿਆ। ਤੇ ਯਾਰ ਮੇਰੇ ਕੋਲ ਹੁਣ ਸਕੈਚ ਨਹੀਂ ਹੈਗੇ, ਤਾਂ ਆਪਾਂ ਵੀ Teji Travel ਇੱਥੇ ਲਿਖ ਦੇਣਾ ਸੀ। ਤੇ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ। ਤੇ ਆ ਗਾਇਸ ਉਹ ਹੀ ਜੇ ਜਿਹੜੇ ਮੋਰੇ ਜਿਹੇ ਜਿੰਨਾ ਥਾਣੀ ਪਾਣੀ ਆਉਂਦਾ ਹੈ, ਇਹ ਮੀਂਹ ਦਾ, ਇਹ ਉਸ ਕਰਕੇ ਛੱਡੇ ਗਏ ਸੀਗੇ। ਹਾਂਜੀ ਮਿੱਤਰੋ, ਇਹ ਉਧਰ ਰੇਲਵੇ ਸਟੇਸ਼ਨ ਦੇ ਨਾਲ ਹੀ ਆ ਜਿਹੜੀਆਂ ਨਹਿਰਾਂ ਨਿਕਲਦੀਆਂ ਆਪਣੀ ਸਤਲੁਜ ਦਰਿਆ ਦੇ ਵਿੱਚੋਂ। ਤੇ ਆ ਜਿਹੜਾ ਮੇਨ ਸਤਲੁਜ ਦਰਿਆ ਇੱਧਰ ਰਹਿ ਗਿਆ, ਉਹ ਸਤਲੁਜ ਦਾ ਬ੍ਰਿਜ ਰਹਿ ਗਿਆ, ਤੇ ਇਦੋਂ ਪਾਰ ਚੱਲ ਜਾਂਦਾ ਵਾ ਸਤਲੁਜ ਪਾਕਿਸਤਾਨ ਦੇ ਵਿੱਚ। ਤੇ ਆ ਜਿਹੜੀਆਂ ਦੋ ਨਹਿਰਾਂ ਇਹ ਵੀ ਪਾਕਿਸਤਾਨ ਨੂੰ ਹੀ ਜਾਂਦੀਆਂ, ਇਹਦੇ ਵਿੱਚ ਸ਼ਾਇਦ ਇੱਕ ਨਹਿਰ ਆਪਣੇ ਇੱਧਰ ਰਹਿ ਜਾਂਦੀ, ਤੇ ਉਹ ਜਿਹੜਾ ਤਾਂ ਪੱਕਾ ਕਨਫਰਮ ਹੈ ਨਾ ਜਿਹੜੇ ਦੂਜੇ ਪਾਸੇ ਉਹ ਨਹਿਰ ਇਹਦੇ ਪਾਕਿਸਤਾਨ ਹੀ ਜਾਂਦੀ ਹੈ ਇੱਧਰ ਦੀ। ਤੇ ਆਹ ਦੇਖੋ ਤੁਸੀਂ ਆਹ ਕੀ ਲਿਖਿਆ ਵਾ, ਆਹ ਦੇਖੋ ਰਿਪੇਅਰ, ਤੇ ਤੁਸੀਂ ਆਹ ਦੇਖੋ ਕੀ ਲਿਖਿਆ, ਆਹ ਦੇਖੋ ਰਿਪੇਅਰ ਐਲ ਇੰਗਲੈਂਡ ਪੱਚੀ। ਤੇ ਖਾਸ ਕਰਕੇ ਜਦੋਂ ਆਪਣੇ ਭਾਰਤ ਦੇ ਉੱਤੇ ਹਨਾ ਤੇ ਪਾਕਿਸਤਾਨ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਸੀ, ਕਿਉਂਕਿ ਉਦੋਂ ਹੀ ਜ਼ਿਆਦਾ ਕੰਸਟਰਕਸ਼ਨ ਹੋਇਆ ਸੀਗਾ, ਉਦੋਂ ਹੀ ਉਹਨਾਂ ਨੇ ਦਰਿਆਵਾਂ ਦੇ ਰੁੱਖ ਮੋੜੇ ਸੀਗੇ। ਤੇ ਆ ਵੀ ਅੰਗਰੇਜ਼ਾਂ ਨੇ ਹੀ ਤਿਆਰ ਕੀਤਾ ਸੀਗਾ। ਤੇ ਜਿਹੜਾ ਪਿੱਛੇ ਤੁਸੀਂ ਉਹ ਇਹ ਰੇਲਵੇ ਸਟੇਸ਼ਨ ਵੇਖ ਕੇ ਆਏ ਸੀ, ਉਹ ਵੀ ਅੰਗਰੇਜ਼ਾਂ ਨੇ ਹੀ ਤਿਆਰ ਕੀਤਾ ਸੀਗਾ। ਤੇ ਆਹ ਜਿਹੜੀਆਂ ਸਤਲੁਜ ਦੇ ਵਿੱਚੋਂ ਨਹਿਰਾਂ ਨਿਕਲਦੀਆਂ ਦੋ, ਹੁਣ ਤਾਂ ਬੰਦ ਹੈ, ਕਿਉਂਕਿ ਜਦੋਂ ਪਾਣੀ ਫੁੱਲ ਹੁੰਦਾ ਵਾ, ਓਵਰ ਲਿਮਟ ਹੋ ਜਾਂਦੀ ਸਤਲੁਜ, ਓਵਰ ਲਿਮਟ ਹੋ ਜਾਂਦੀ ਸਤਲੁਜ ਦਰਿਆ ਦੇ ਵਿੱਚ, ਤੇ ਉਦੋਂ ਹੀ ਉਹ ਇੱਧਰ ਨੂੰ ਛੱਡਦੇ ਪਾਕਿਸਤਾਨ ਨੂੰ। ਤੇ ਜਦੋਂ ਪਿੱਛੇ ਫਲੱਡ, ਪਾਕਿਸਤਾਨ ਵਾਲਿਆਂ ਨੇ ਆਪਦਾ ਪਾਣੀ ਛੱਡ ਦਿੱਤਾ ਵੀ ਆਪਣੇ ਜਿਹੜੇ ਚੜ੍ਹਦੇ ਪੰਜਾਬ ਦਾ ਸਾਥ ਦਿੱਤਾ ਉਹਨਾਂ ਲਹਿੰਦੇ ਪੰਜਾਬ ਵਾਲਿਆਂ ਨੇ। ਤੇ ਆਹ ਜਿਹੜੀ ਨਹਿਰ ਏ ਇਹ ਜਾਂਦੀ ਜੇ ਪਾਕਿਸਤਾਨ ਨੂੰ, ਤੇ ਆਹ ਜਿਹੜੀ ਦੂਸਰੀ ਨਹਿਰ ਇਹਦਾ ਮੈਨੂੰ ਪਤਾ ਨਹੀਂ ਵੀ ਇਹ ਕਿੱਥੇ ਜਾਂਦੀ ਵਾ। ਤੇ ਇਹ ਜਿਹੜਾ ਨਹਿਰ ਵਾਲਾ ਬ੍ਰਿਜ ਇਹ ਉੱਨੀ ਸੌ ਪੱਚੀ ਦੇ ਵਿੱਚ ਤਿਆਰ ਕੀਤਾ ਸੀਗਾ। ਦੇਖੋ ਤੁਸੀਂ ਹੁਣ ਆਪਾਂ ਸਟੇਸ਼ਨ ਤੋਂ ਇਹ ਸੱਜੀ ਸਾਈਡ ਆਏ ਆ, ਤੇ ਆਹ ਦੇਖੋ ਦੇ ਪਿੱਛੇ ਕਿੰਨਾ ਵਧੀਆ ਸਤਲੁਜ ਦਰਿਆ ਲੱਗਦਾ। ਇਹ ਐਦਾਂ ਲੱਗਦਾ ਵਾ ਜਿਵੇਂ ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਨਹੀਂ ਮਿੰਨੀ ਗੋਆ, ਜੇ ਤੁਸੀਂ ਉਹ ਵੀ ਨਹੀਂ ਵੀਡੀਓ ਵੇਖੀ ਉਹਦਾ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਐਦਾਂ ਲੱਗਦਾ ਵੀ ਜਿ- ਜਿਵੇਂ ਕੋਈ ਆ ਬਹੁਤ ਵਧੀਆ ਲੇਕ ਦੇ ਵਿੱਚ ਆ ਗਏ ਆਪਾਂ। ਤੇ ਆ ਪਿੱਛੇ ਦੇਖੋ ਸਤਲੁਜ ਦਰਿਆ ਕਿੰਨਾ ਵਧੀਆ ਵਿਊ ਦੇਖੋ ਕਿੰਨਾ ਘੈਂਟ ਆਉਂਦਾ ਪਿਆ। ਤੇ ਮੈਂ ਤੁਹਾਨੂੰ ਕੋਲੇ ਜਾ ਕੇ ਵੀ ਦਿਖਾਉਣਾ। ਤੇ ਇੱਥੇ ਬੋਟਿੰਗ ਵੀ ਕਰਦੇ, ਕਿਉਂਕਿ ਆਰਮੀ ਤੋਂ ਮੈਂ ਸਪੈਸ਼ਲ ਮਨਜ਼ੂਰੀ ਲਈ, ਮੈਨੂੰ ਜਾਣ ਨਹੀਂ ਦਿੰਦੇ। ਤੇ ਮੈਂ ਜਦੋਂ ਕਿਹਾ ਨਾ ਮੈਂ ਵਲੌਗ ਬਣਾਉਣਾ, ਫਿਰ ਉਹ ਕਹਿੰਦੇ ਚੱਲ ਚਲੇ ਜਾਓ। ਇਹ ਸਪੈਸ਼ਲ ਬੋਟ ਏ, ਇਹ ਬਾਰਡਰ ਵਾਸਤੇ, ਬਾਰਡਰ ਵਾਲਿਆਂ ਦੀ ਇਹ ਬੋਟ ਏ, ਤੇ ਉਦੋਂ ਹੀ ਇਹ ਚਲਾਉਂਦੇ ਨੇ। ਤੇ ਆ ਜਿਹੜਾ ਸਤਲੁਜ ਦਰਿਆ ਵਾ, ਤੇ ਹੁਣ ਉਹਨਾਂ ਨੇ ਜ਼ਿਆਦਾ ਟਾਈਮ ਨਹੀਂ ਮੈਨੂੰ ਦਿੱਤਾ, ਕਹਿੰਦੇ ਬਸ ਦੋ ਮਿੰਟਾਂ ਦੇ ਵਿੱਚ ਵਾਪਸ ਆ ਜਾਣਾ ਚਾਹੀਦਾ। ਤੇ ਹੁਣ ਆਪਾਂ ਚੱਲੇ ਆ। ਵਲੌਗ ਕਿਵੇਂ ਦਾ ਲੱਗਾ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੇ। ਤੇ ਕਿਉਂਕਿ ਆਪਣੀ ਪੰਜਾਬ ਦੀ ਸੀਰੀਜ਼ ਚੱਲਦੀ ਪਈ ਏ, ਇਹਦੇ ਵਿੱਚ ਆਪਾਂ ਤੁਹਾਨੂੰ ਬਾਰਡਰ ਦੇ ਜਿੰਨੇ ਵੀ ਨੇੜੇ ਨੇੜੇ ਦੇ ਇਲਾਕੇ ਨੇ, ਸਰਹੱਦੀ ਇਲਾਕੇ ਨੇ, ਸਤਲੁਜ ਦੇ ਨੇੜੇ ਨੇੜੇ ਦੇ ਜਿੰਨੇ ਵੀ ਇਲਾਕੇ ਨੇ, ਉਹ ਆਪਾਂ ਤੁਹਾਨੂੰ ਵਿਖਾਉਂਦੇ ਰਹਿਣਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਕਰ ਲਾਂਗੇ। ਮਿਲਾਂਗੇ ਹੋਰ ਆਪਾਂ ਐਵੇਂ ਦੀ ਵੀਡੀਓ ਦੇ ਨਾਲ। Okay, bye, love you all.